ਚਾਰ ਲੱਖ 'ਚ ਤਾਂ ਇੱਕ ਛੋਟੀ ਬੋਟ ਹੀ ਚਾਲੂ ਹੁੰਦੀ ਹੈ ਤੇ ਜਿਹੜੀਆਂ ਵੱਡੀਆਂ ਬੋਟਾਂ ਉਹ ਦਸ ਪੰਦਰਾਂ ਲੱਖ ਤੋਂ ਜਾ ਕੇ ਸ਼ੁਰੂ ਹੁੰਦੀਆਂ।
ਜੀ। ਹੂੰ
ਮੈਂ ਚਾਹੁੰਦਾ ਸੀ ਕਿ ਇਹ ਗੇਮ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਪੰਜਾਬ ਦੇ ਪਿੰਡਾਂ 'ਚ ਲੈ ਜਾ।
ਹੂੰ
ਬਹੁਤ ਬੱਚੇ ਔਰ ਬਹੁਤ ਮਾਂ ਪਿਓ ਇਹ ਗੇਮ ਦੇ ਨਾਲ ਆਪਦੇ ਬੱਚਿਆਂ ਨੂੰ ਜੋੜ ਰਹੇ ਆ, ਸਾਡੇ ਕੋਲ ਸਪੈਸ਼ਲੀ ਛੱਡ ਕੇ ਜਾਂਦੇ ਆ, ਇੱਥੇ ਟ੍ਰੇਨਿੰਗ ਕਰਵਾਉਂਦੇ ਆ ਅਸੀਂ।
ਹੂੰ ਹੂੰ
ਇਹ ਤਕਰੀਬਨ ਪੌਣੇ ਕੁ ਤਿੰਨ ਲੱਖ ਰੁਪਈਏ ਤੋਂ ਸ਼ੁਰੂ ਹੁੰਦੀ ਹੈ ਇੰਡੀਅਨ, ਜੇ ਆਪਾਂ ਬਾਹਰਲੀ ਲੈਣੀ ਹੋਵੇ ਤਾਂ ਤਕਰੀਬਨ ਸਾਢੇ ਚਾਰ ਪੰਜ ਲੱਖ ਤੋਂ ਸ਼ੁਰੂ ਹੁੰਦੀ ਹੈ।
ਜੀ। ਜੀ।
ਅਸੀਂ ਪਹਿਲੇ ਮੈਡਲਿਸਟ ਬੰਦੇ ਆ, ਜੇ ਅਸੀਂ ਵੀ ਨਹੀਂ ਕਰਾਂਗੇ ਕੌਣ ਕਰੂਗਾ?
ਹੂੰ ਹੂੰ ਹੂੰ
ਕੌਣ ਸਰਕਾਰ ਤੱਕ ਲੈ ਕੇ ਜਾਊਗਾ?
ਜੀ।
ਕੌਣ ਵਿੱਚ ਵਿਚਾਲੇ ਪੈ ਕੇ ਇਹ ਗੇਮ ਨੂੰ ਸ਼ੁਰੂ ਕਰੂਗਾ? ਜੇ ਇੱਥੇ ਪੰਜਾਬ ਦੇ ਵਿੱਚ ਹੀ ਨੌਕਰੀਆਂ ਮਿਲ ਜਾਣ ਤਾਂ ਅਸੀਂ ਕਿਉਂ ਆਪਦੇ ਬੱਚਿਆਂ ਨੂੰ ਬਾਹਰ ਨੂੰ ਭੇਜਾਂ? ਕਿਹੜਾ ਮਾਂ ਪਿਓ ਚਾਹੁੰਦਾ ਕਿ ਮੇਰਾ ਬੱਚਾ ਮੈਥੋਂ ਬਹੁਤ ਦੂਰ ਜਾਵੇ?
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਜੁੜ ਚੁੱਕੇ ਹੋ Hamdard T V ਦੇ ਨਾਲ। ਅਕਸਰ ਕੋਸ਼ਿਸ਼ ਕਰੀਦੀ ਹੈ ਪੰਜਾਬ ਦੀ, ਪੰਜਾਬ ਦੀ ਵਿਲੱਖਣਤਾ ਦੀ ਤੇ ਪੰਜਾਬ ਦੇ ਵਿੱਚ ਜੋ ਖੇਡ ਪਰੰਪਰਾ ਚੱਲਦੀ ਹੈ ਉਸ ਦੇ ਬਾਰੇ ਗੱਲ ਕਰੀਏ, ਪੰਜਾਬ ਦੇ ਪਿੰਡਾਂ ਦੇ ਨਾਲ ਜੁੜੀ ਹੋਈ ਗੱਲ ਕਰੀਏ। ਤੇ ਅੱਜ ਅਸੀਂ ਜਿਸ ਪਿੰਡ ਦੇ ਵਿੱਚ ਮੌਜੂਦ ਹਾਂ, ਜਿਸ ਜਗ੍ਹਾ ਦੇ ਉੱਤੇ ਮੌਜੂਦ ਹਾਂ, ਇੱਥੇ ਵੀ ਇੱਕ ਵਿਲੱਖਣ ਖੇਡ ਜਿਹੜੀ ਹੈ ਉਹਨੂੰ ਪ੍ਰਫੁੱਲਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਕਿਹਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਕੀ ਕੁਝ ਇਹਨਾਂ ਦੇ ਇਸ ਸਫ਼ਰ ਦੇ ਵਿੱਚ ਇਹਨਾਂ ਨੂੰ ਮੁਸ਼ਕਲਾਂ ਆਈਆਂ, ਕਿਸ ਤਰੀਕੇ ਦੇ ਨਾਲ ਹੁਣ ਤੱਕ ਦਾ ਸਫ਼ਰ ਬੀਤਿਆ ਤੇ ਕੀ ਕੁਝ ਕਾਰਗੁਜ਼ਾਰੀਆਂ ਕਰਕੇ ਇਹਨਾਂ ਦੇ ਵੱਲੋਂ ਇਸ ਪਾਸੇ ਆਇਆ ਗਿਆ। ਮੇਰੇ ਨਾਲ ਜਸਬੀਰ ਸਿੰਘ ਗਿੱਲ ਹੋਣਗੇ, ਜਿਨ੍ਹਾਂ ਦੇ ਵੱਲੋਂ ਇੱਥੇ ਰੋਇੰਗ ਐਸੋਸੀਏਸ਼ਨ ਜਿਹੜੀ ਹੈ ਉਹ ਚਲਾਈ ਜਾਂਦੀ ਹੈ, ਪਿੰਡ ਦੌਧਰ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ Hamdard T V ਦੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੱਥੇ ਕਵਰ ਕਰਨ ਆਏ ਆ ਤਾਂ ਸਾਨੂੰ ਦੇਸ਼ ਦੁਨੀਆ ਤੱਕ ਜਾਣ ਦਾ ਮੌਕਾ ਮਿਲੂਗਾ ਤਾਂ ਸਾਡੀਆਂ ਸਮੱਸਿਆ ਵੀ ਸੁਣੀਆਂ ਜਾਣਗੀਆਂ।
ਜੀ। ਜੀ ਜੀ ਗਿੱਲ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ ਕਿ ਹੁਣ ਤੱਕ ਦੇ ਸਫ਼ਰ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆਈਆਂ ਉਹਦੇ ਬਾਰੇ ਵੀ ਜਾਣਕਾਰੀ ਹੋਵੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਰੋਇੰਗ ਦੀ ਕਦੋਂ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ, ਕਦੋਂ ਮਨ ਦੇ ਵਿੱਚ ਆਇਆ ਕਿ ਇਸ ਤਰੀਕੇ ਦੇ ਨਾਲ ਆਉਣਾ ਹੈ? ਹਾਲਾਂਕਿ ਸਾਬਕਾ ਫੌਜੀ ਦੇ ਤੌਰ ਦੇ ਉੱਪਰ ਤੁਸੀਂ ਵਿਚਰ ਰਹੇ ਹੋ, ਤੁਹਾਡੇ ਵੱਲੋਂ ਵੀ ਇਹ ਗੇਮ ਕੀਤੀ ਜਾ ਰਹੀ ਸੀ, ਕਾਫੀ ਮੈਡਲ ਤੁਹਾਡੇ ਵੱਲੋਂ ਜਿੱਤੇ ਗਏ ਆਪਣੀ ਕਾਰਗੁਜ਼ਾਰੀ ਦੇ ਦੌਰਾਨ। ਕਦੋਂ ਇਹ ਮਨ ਦੇ ਵਿੱਚ ਆਇਆ ਕਿ ਇਸ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਨੂੰ ਟ੍ਰੇਨ ਕਰੋਗੇ?
ਐਕਚੁਅਲੀ ਮੈਂ ਇਹ ਗੇਮ ਉੱਨੀ ਸੌ ਬਿਆਸੀ ਦੇ ਵਿੱਚ ਦੇਖੀ ਸੀਗੀ, ਪਰ ਬਹੁਤਾ ਪਤਾ ਨਹੀਂ ਸੀਗਾ।
ਹੂੰ
ਉੱਨੀ ਸੌ ਤਿਰਾਸੀ ਦੇ ਵਿੱਚ ਜਦੋਂ ਸਾਡੀ ਸਿਲੈਕਸ਼ਨ ਹੋਈ ਹੈ ਇਹ ਗੇਮ ਦੇ ਵਿੱਚ, ਅਸੀਂ ਉਦੋਂ ਹੀ ਜਾ ਕੇ ਇਹ ਗੇਮ ਦੇ ਨਾਲ ਜੁੜੇ ਪ੍ਰੋਪਰ ਤੌਰ ਤੇ, ਔਰ ਅਸੀਂ ਸਾਲ ਸਾਨੂੰ ਸਿੱਖਦਿਆਂ ਲੱਗ ਗਿਆ।
ਜੀ ਹੂੰ
ਚੁਰਾਸੀ ਤੋਂ ਲੈ ਕੇ ਤੇ ਨੱਬੇ ਤੱਕ ਮੈਂ ਖੁਦ ਕੀਤੀ ਹੈ।
ਹੂੰ
ਏਸ਼ੀਆ ਤੇ silver medal, gold medal, world ਰਿਗਾਟੇ ਦੇ ਵਿੱਚ ਸਿਲਵਰ ਮੈਡਲ, ਨੈਸ਼ਨਲ ਦੇ ਕੰਟੀਨਿਊ ਮੇਰੇ ਕੋਲ ਗੋਲਡ ਹੀ ਆ।
ਹੂੰ ਜੀ।
ਤਾਂ ਉਸ ਤੋਂ ਬਾਅਦ ਮੈਂ ਐਨ ਐਸ ਕਰਕੇ ਕੋਚਿੰਗ ਕਰਨੀ ਸ਼ੁਰੂ ਕਰਤੀ, ਤਾਂ ਮੈਂ ਇੰਡੀਆ ਟੀਮ ਦੇ ਨਾਲ ਵੀ ਅੱਠ ਸਾਲ ਰਿਹਾ।
ਹੂੰ
ਉਸ ਤੋਂ ਬਾਅਦ ਮੈਂ ਇਹ ਗੇਮ ਨੂੰ ਛੱਡ ਕੇ ਤੇ ਫੋਰਨ ਚਲਾ ਗਿਆ ਸੀਗਾ।
ਜੀ।
ਤਾਂ ਜਦੋਂ ਮੇਰੇ ਫਾਦਰ ਸਾਹਿਬ ਬਿਮਾਰ ਰਹਿਣ ਲੱਗੇ ਤਾਂ ਮੈਂ ਵਾਪਸ ਆ ਗਿਆ। ਮੇਰੇ ਬੱਚੇ ਕੈਨੇਡਾ ਸੈਟਲ ਹੋ ਗਏ ਸੀ।
ਹੂੰ
ਤਾਂ ਉਦੋਂ ਆ ਕੇ ਇੱਥੇ ਦੇਖਿਆ ਸੀ ਕਿ ਵੀ ਇਹ ਗੇਮ ਨੂੰ ਜਿੰਨਾ ਕਿ ਸਾਡੇ ਟਾਈਮ ਤੇ ਲੋਕ ਜਾਣਦੇ ਸੀ, ਉੱਥੇ ਜਾਂ ਓਨਾ ਕੁ ਜਾਣਦੇ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਅਸੀਂ ਕੋਸ਼ਿਸ਼ ਕਰਕੇ ਲੈ ਕੇ ਰੋਪੜ ਆਏ ਸੀਗੇ, ਤੇ ਉਦੋਂ ਗਾਹਾਂ ਇਹ ਵਧੀ ਹੀ ਨਹੀਂ।
ਹੂੰ ਹੂੰ
ਤਾਂ ਆ ਕੇ ਬੜਾ ਦੁੱਖ ਲੱਗਾ ਕਿ ਯਾਰ ਜਿਹੜੀ ਗੇਮ ਨੂੰ ਅਸੀਂ ਕੀਤਾ, ਇੰਡੀਆ ਵਾਸਤੇ ਇੰਨੇ ਮੈਡਲ ਲੈ ਕੇ ਆਂਦੇ, ਪਰ ਉਹ ਗੇਮ ਨੂੰ ਕੋਈ ਹਜੇ ਵੀ ਨਹੀਂ ਜਾਣਦਾ ਗਾ।
ਹੂੰ
ਕਿਉਂਕਿ ਕਦੋਂ ਦੋ ਹਜ਼ਾਰ ਦੇ ਵਿੱਚ ਅਸੀਂ ਛੱਡ ਕੇ ਗਿਆ ਸੀ ਤਾਂ ਉਦੋਂ ਕਾਫੀ ਕੁਛ ਇਹਦੇ 'ਚ ਬਦਲਾਅ ਆ ਗਏ ਸੀਗੇ, ਪਰ ਉਦੋਂ ਮੁੜ ਕੇ ਉੱਥੇ ਕੋਈ ਬਹੁਤਾ ਫਾਇਦਾ ਨਹੀਂ ਹੋਇਆ।
ਜੀ। ਹੂੰ
ਗੌਰਮੈਂਟ ਨੇ ਬਸ ਇੱਕ ਸੈਂਟਰ ਬਣਾਤਾ ਪੀ I S ਦਾ, ਉਦੋਂ ਗਾਂਹ ਕਿਤੇ ਪਾਸੇ ਗੌਰਮੈਂਟ ਨੇ ਕੋਈ ਨਾ ਤਾਂ ਹੈਲਪ ਕੀਤੀ, ਨਾ ਹੀ ਕੋਈ ਸੈਂਟਰ ਹੋਰ ਖੜ੍ਹਾ ਕੀਤਾ।
ਹੂੰ ਹੂੰ ਜੀ।
ਤਾਂ ਉਦੋਂ ਮੁੜ ਕੇ ਜਦੋਂ ਅਸੀਂ ਦੇਖਿਆ ਵੀ ਇਹ ਤਾਂ ਕੰਮ ਬਹੁਤ ਖਰਾਬ ਹੋ ਗਿਆ, ਵੀ ਇਹ ਤਾਂ ਸਾਡੀ ਗੇਮ ਤਾਂ ਉੱਥੇ ਦੀ ਉੱਥੇ ਹੀ ਖੜ੍ਹ ਗਈ ਆ।
ਹੂੰ
ਤਾਂ ਕੁਦਰਤੀ ਤੌਰ 'ਤੇ ਉਦੋਂ ਸਾਡੀਆਂ ਇਲੈਕਸ਼ਨ ਸੀਗੀਆਂ ਪੰਜਾਬ ਰੋਇੰਗ ਦੀਆਂ, ਤਾਂ ਮੈਨੂੰ ਉਹਦੇ ਵਿੱਚ ਜਾਣ ਦਾ ਮੌਕਾ ਮਿਲਿਆ।
ਜੀ।
ਤਾਂ ਉੱਥੇ ਮੈਨੂੰ ਉਹਨਾਂ ਨੇ ਜਨਰਲ ਸੈਕਟਰੀ ਦੇ ਤੌਰ 'ਤੇ ਪੋਸਟ ਕਰਤਾ।
ਜੀ।
ਤਾਂ ਫਿਰ ਮੈਂ ਸੋਚਿਆ ਕਿ ਇਹ ਗੇਮ ਨੂੰ ਮੈਂ ਵੱਧ ਵੱਧ ਤੋਂ ਵੱਧ ਕਿਵੇਂ ਪ੍ਰਫੁੱਲਤ ਕਰ ਸਕਾਂ।
ਪ੍ਰਫੁੱਲਤ ਕਰਨ ਦੀਆਂ ਤੁਹਾਡੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਤੁਸੀਂ ਮੁਸ਼ਕਲਾਂ ਦੇ ਬਾਰੇ ਵੀ ਦੱਸ ਰਹੇ ਹੋ। ਇਸ ਸਾਰੇ ਮੈਡਲ ਦੇ ਸਫ਼ਰ ਦੌਰਾਨ ਜਿਹੜੇ ਕਿ ਤੁਸੀਂ ਜਿੱਤੇ, ਉਸ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਹੋ, ਬੱਚਿਆਂ ਦੇ ਵੱਲੋਂ ਕਾਰਗੁਜ਼ਾਰੀਆਂ ਕਿਵੇਂ ਦੀਆਂ ਕੀਤੀਆਂ ਜਾਂਦੀਆਂ ਨੇ, ਕੰਪੀਟੀਸ਼ਨਾਂ ਦੇ ਵਿੱਚ ਭਾਗ ਲਿਆ ਜਾਂਦਾ ਹੈ? ਜਿਹੜਾ ਬੀਤੇ ਦਿਨੀ ਕੰਪੀਟੀਸ਼ਨ ਹੋ ਕੇ ਹਟਿਆ ਮੋਗੇ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ, ਉਹਦੇ ਵਿੱਚ ਤੁਹਾਡੇ ਵੱਲੋਂ ਤਿਆਰ ਕੀਤੇ ਗਏ ਬੱਚਿਆਂ ਦੇ ਵੱਲੋਂ ਕਿਸ ਤਰੀਕੇ ਦੀ ਜਿਹੜੀ ਹੈ ਉੱਥੇ ਦਿਖਾਈ ਗਈ ਗੇਮ, ਕਿਵੇਂ ਦੀ ਦਿਖਾਈ ਗਈ, ਇਹ ਸਾਰੀਆਂ ਚੀਜ਼ਾਂ ਦੇ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਜਦੋਂ ਅਸੀਂ ਦੁਬਾਰਾ ਤੋਂ ਸ਼ੁਰੂ ਕੀਤਾ ਤਾਂ ਤਕਰੀਬਨ ਛੇ ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਇਹ, ਤਾਂ ਮੈਂ ਇੱਥੇ ਢੁੱਡੀਕੇ ਤੇ ਦੌਧਰ ਦੇ ਵਿੱਚ ਇੱਕ ਸੈਂਟਰ ਸ਼ੁਰੂ ਕੀਤਾ, ਜਿਹੜਾ ਕਿ ਮੈਂ ਐਨ ਆਰ I ਭਰਾਵਾਂ, ਆਪਦੇ ਯਾਰਾਂ ਦੋਸਤਾਂ, ਆਪਦੇ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਸ਼ੁਰੂ ਕੀਤਾ, ਕਿਉਂਕਿ ਇਹ ਗੇਮ ਹੈ ਜਿਹੜੀ ਇਕਵਿਪਮੈਂਟ ਬੇਸਡ ਗੇਮ ਹੈ ਔਰ ਬਹੁਤ ਮਹਿੰਗੀ ਗੇਮ ਹੈ, ਕਿਉਂਕਿ ਇਹਦੀ ਜੇ ਇੱਕ ਛੋਟੀ ਬੋਟ ਵੀ ਲੈ ਲਈਏ ਤਾਂ ਤਿੰਨ ਲੱਖ ਸਾਢੇ ਤਿੰਨ ਲੱਖ ਤੇ ਪੈਂਦੀ ਹੈ।
ਜੀ। ਬਿਲਕੁਲ। ਹੂੰ
ਉਦੋਂ ਮੁੜ ਕੇ ਉਹਦੇ ਓਰਸ ਪੈਂਦੇ ਆ, ਚੱਪੂ ਕਹਿੰਦੇ ਆ ਜਿਨ੍ਹਾਂ ਨੂੰ, ਤਾਂ ਮਤਲਬ ਚਾਰ ਲੱਖ 'ਚ ਤਾਂ ਇੱਕ ਛੋਟੀ ਬੋਟ ਹੀ ਚਾਲੂ ਹੁੰਦੀ ਹੈ, ਤੇ ਜਿਹੜੀਆਂ ਵੱਡੀਆਂ ਬੋਟਾਂ ਉਹ ਦਸ ਪੰਦਰਾਂ ਲੱਖ ਤੋਂ ਜਾ ਕੇ ਸ਼ੁਰੂ ਹੁੰਦੀਆਂ।
ਹੂੰ ਜੀ। ਹੂੰ
ਤਾਂ ਇੰਨਾ ਪੈਸਾ ਕਿਸੇ ਨੇ ਦੇਣਾ ਸੰਭਵ ਨਹੀਂ ਸੀਗਾ, ਪਰ ਅਸੀਂ ਹੌਲੀ ਹੌਲੀ ਐਨ ਆਰ I ਭਰਾਵਾਂ ਨੂੰ ਕਰਕੇ ਤੇ ਇੱਧਰ ਕਰਕੇ ਤੇ ਅਸੀਂ ਇਹਨੂੰ ਸ਼ੁਰੂਆਤ ਕਰ ਲਿਆ, ਕਿਉਂਕਿ ਮੈਂ ਚਾਹੁੰਦਾ ਸੀ ਕਿ ਇਹ ਗੇਮ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਪੰਜਾਬ ਦੇ ਪਿੰਡਾਂ 'ਚ ਲੈ ਜਾਂ, ਕਿਉਂਕਿ ਯੂਥ ਆ ਜਿਹੜਾ ਪਿੰਡਾਂ ਦਾ ਯੂਥ ਆ, ਉਹਦੇ ਕੋਲੇ ਬਹੁਤ ਘਾਟ ਸੀ ਇਹ ਗੱਲ ਦੀ ਕਿ ਕੋਈ ਵਧੀਆ ਗੇਮ ਨਵੀਂ ਨਹੀਂ ਸੀਗੀ।
ਹੂੰ ਹੂੰ
ਹੋਰ ਗੇਮਾਂ ਸੀਗੀਆਂ ਬਹੁਤ ਸਾਰੀਆਂ, ਹੋਰ ਵੀ ਗੇਮਾਂ ਨਵੀਆਂ ਆਈਆਂ, ਤਾਂ ਨਵੀਂ ਗੇਮ ਵੱਲ ਜਿਹੜਾ ਯੂਥ ਦਾ ਝੁਕਾਅ ਜ਼ਰੂਰੀ ਹੁੰਦਾ ਕਿ ਹੋ ਜਾਂਦਾ।
ਹੂੰ ਜੀ।
ਸਾਡੇ ਨਹੀਂ ਵੀ ਬਹੁਤ ਝੁਕਾਅ ਹੋਇਆ, ਬਹੁਤ ਸਾਰੇ ਬੱਚੇ ਆਏ।
ਹੂੰ
ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਇਹਦਾ ਵਿਰੋਧ ਵੀ ਹੋਇਆ, ਪਰ ਅੱਜ ਦੀ ਡੇਟ ਦੇ ਵਿੱਚ ਬਹੁਤ ਬੱਚੇ ਔਰ ਬਹੁਤ ਮਾਂ ਪਿਓ ਇਹ ਗੇਮ ਦੇ ਨਾਲ ਆਪਦੇ ਬੱਚਿਆਂ ਨੂੰ ਜੋੜ ਰਹੇ ਆ, ਸਾਡੇ ਕੋਲ ਸਪੈਸ਼ਲੀ ਛੱਡ ਕੇ ਜਾਂਦੇ ਆ, ਇੱਥੇ ਟ੍ਰੇਨਿੰਗ ਕਰਵਾਉਂਦੇ ਆ ਅਸੀਂ।
ਹੂੰ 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 ਹੂੰ
ਤਾਂ ਇਹ ਇਕਵਿਪਮੈਂਟ ਸਾਰਾ ਜਿਹੜਾ ਹੈਗਾ ਅਸੀਂ ਆਪਦੇ ਆਪ ਹੀ ਲਿਆ।
ਹੂੰ
ਤਾਂ ਜਿਹੜੇ ਬੱਚੇ ਆ ਹੁਣ ਸਾਡੇ ਨੈਸ਼ਨਲ ਦੇ ਵਿੱਚ ਆ, ਹੁਣ ਤੱਕ ਇਹ ਸੈਂਟਰ ਅਠਾਈ ਬੱਚੇ ਨੈਸ਼ਨਲ ਪਾਰਟੀਸਪੇਸ਼ਨ ਕਰ ਚੁੱਕੇ ਆ, ਦੋ ਬੱਚੇ ਵਰਲਡ ਯੂਨੀਵਰਸਿਟੀ ਜਾ ਚੁੱਕੇ ਆ, ਦੋ ਬੱਚੇ ਮੇਰੇ ਇੱਥੋਂ ਭਰਤੀ ਹੋ ਗਏ, ਇੱਕ ਆਰਮੀ ਦੇ ਵਿੱਚ ਤੇ ਇੱਕ ਪੋਸਟਲ ਡਿਪਾਰਟਮੈਂਟ ਦੇ ਵਿੱਚ।
ਹੂੰ ਜੀ। ਹੂੰ
ਤਾਂ ਕੁੱਲ ਮਿਲਾ ਕੇ ਜਿਹੜੀ ਕਾਰਗੁਜ਼ਾਰੀ ਆ ਤਾਂ ਉਹ ਬਹੁਤ ਵਧੀਆ, ਕਿਉਂਕਿ ਇਹ ਬੱਚਿਆਂ ਨੂੰ ਇੱਥੋਂ ਉਤਸ਼ਾਹ ਕਰਨਾ ਬਹੁਤ ਵੱਡਾ ਕੰਮ ਸੀਗਾ, ਤਾਂ ਉਹ ਅਸੀਂ ਆਪਦਾ ਕੰਮ ਨੇਪਰੇ ਚਾੜ੍ਹ ਲਿਆ।
ਹੂੰ ਜੀ। ਹੂੰ ਹੂੰ
ਹੁਣ ਤਾਂ ਇਹ ਹੈ ਕਿ ਗੌਰਮੈਂਟ ਸਾਨੂੰ ਇਕਵਿਪਮੈਂਟ ਦੇ ਦੇਵੇ, ਕੋਚ ਦੇ ਦੇਵੇ, ਇਕਵਿਪਮੈਂਟ ਰੱਖਣ ਨੂੰ ਸ਼ੈੱਡ ਬਣਵਾ ਦੇਵੇ, ਤਾਂ ਇਹ ਗੇਮ ਨੂੰ ਬਹੁਤ ਛੇਤੀ ਪਿੰਡਾਂ ਦੇ ਵਿੱਚ ਸੰਭਾਲਿਆ ਜਾ ਸਕਦਾ।
ਹੂੰ ਹੂੰ ਗਿੱਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ, ਸ਼ੁਰੂਆਤ ਦੇ ਵਿੱਚ ਔਖਾ ਸਮਾਂ ਵੀ ਆਇਆ ਸੀ, ਜਿਹੜੇ ਬੱਚੇ ਸੀ ਉਹਨਾਂ ਦੇ ਵੱਲੋਂ ਇੱਥੇ ਆਇਆ ਨਹੀਂ ਸੀ ਜਾਂਦਾ। ਆਪਾਂ ਉਹਦੇ ਬਾਰੇ ਵੀ ਗੱਲਬਾਤ ਗੱਲਬਾਤ ਕਰਨੀ ਹੈ। ਪਹਿਲਾਂ ਮੈਂ ਦਿਖਾ ਦੇਣਾ ਚਾਹੁੰਦਾ ਕਿ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ, ਕਿਹੜੀ ਬੋਟ ਕਿੰਨੇ ਦੀ ਬਣਦੀ। ਜਿਵੇਂ ਤੁਸੀਂ ਦੱਸਿਆ ਬਹੁਤ ਮਹਿੰਗਾ ਇਹ ਤੰਤਰ ਜਿਸ ਦੇ ਨਾਲ ਇਹ ਖੇਡ ਖੇਡੀ ਜਾਂਦੀ ਹੈ। ਸ਼ੁਰੂਆਤ ਦੇ ਵਿੱਚ ਆ ਜਿਹੜੀ ਵੱਡੀ ਬੋਟ ਹੈ ਇਹਨੂੰ ਕੀ?
ਜਿਵੇਂ ਆ ਆ ਜਿਹੜੀ ਛੋਟੀ ਬੋਟ ਆ ਸਾਰਿਆਂ ਤੋਂ ਪਹਿਲਾਂ, ਇਹ ਤਕਰੀਬਨ ਪੌਣੇ ਕੁ ਤਿੰਨ ਲੱਖ ਰੁਪਈਏ ਤੋਂ ਸ਼ੁਰੂ ਹੁੰਦੀ ਹੈ ਇੰਡੀਅਨ।
ਹੂੰ ਜੀ
ਜੇ ਆਪਾਂ ਬਾਹਰਲੀ ਲੈਣੀ ਹੋਵੇ ਤਾਂ ਤਕਰੀਬਨ ਸਾਢੇ ਚਾਰ ਪੰਜ ਲੱਖ ਤੋਂ ਸ਼ੁਰੂ ਹੁੰਦੀ ਹੈ।
ਜੀ।
ਆ ਜਿਹੜੀ ਹੈਗੀ ਆ ਇਹ ਤਕਰੀਬਨ ਜੇ ਇੰਡੀਅਨ ਲੈਂਦੇ ਆ ਤਾਂ ਤਿੰਨ ਸਾਢੇ ਤਿੰਨ ਲੱਖ ਤੋਂ ਸਟਾਰਟ ਹੈ, ਤੇ ਜੇ ਫੋਰਨ ਦੀ ਲੈਣੀ ਹੋਵੇ ਤਾਂ ਇਹ ਤਕਰੀਬਨ ਸੱਤ ਅੱਠ ਲੱਖ ਤੋਂ ਸਟਾਰਟ ਹੈ।
ਹੂੰ ਹੂੰ ਜੀ।
ਜਿਵੇਂ ਉਸੇ ਤਰ੍ਹਾਂ ਪਰਲੇ ਪਾਸੇ ਫੋਰ ਪਈ ਆ, ਉਹ ਚਾਰਾਂ ਨਾਲ ਚਲਾਉਣ ਵਾਲੀ ਹੈ, ਉਹ ਤਕਰੀਬਨ ਇੰਡੀਅਨ ਛੇ ਲੱਖ ਦੇ ਕਰੀਬ ਆਉਂਦੀ ਹੈ, ਤੇ ਜੇ ਫੋਰਨ ਵਾਲੀ ਲਈਏ ਤਾਂ ਦਸ ਦਸ ਲੱਖ ਤੋਂ ਉੱਪਰ ਜਾਂਦੀ ਹੈ।
ਹੂੰ ਜੀ। ਇਹ ਸਾਰਾ ਤੰਤਰ ਤੁਸੀਂ ਆਪਣੇ ਪੈਸਿਆਂ ਦੇ ਨਾਲ, ਮਿੱਤਰਾਂ ਸੱਜਣਾਂ ਦੇ ਸਹਿਯੋਗ ਦੇ ਨਾਲ ਹੀ ਬਣਾਇਆ? ਹੂੰ
ਹਾਂਜੀ, ਹਜੇ ਤੱਕ ਤਾਂ ਇਹ ਸਾਰਾ ਅਸੀਂ ਇਸੇ ਨਾਲ ਬਣਾਇਆ। ਹਜੇ ਸਾਡਾ ਕੁਛ ਸਮਾਨ ਕ੍ਰੈਡਿਟ ਤੇ ਆ, ਜਿਹੜਾ ਕਿ ਅਸੀਂ ਪੈਸਾ ਦੇਣ ਵਾਲਾ ਬਾਕੀ ਆ।
ਅੱਛਾ ਜੀ।
ਉਹ ਯਾਰਾਂ ਦੋਸਤਾਂ ਨੇ ਮਤਲਬ ਕਹਿਤਾ ਸੀ ਅਸੀਂ ਕਰਾਂਗੇ ਹੌਲੀ ਹੌਲੀ। ਅਸੀਂ ਐਨ ਆਰ I ਭਰਾਵਾਂ ਨੂੰ ਬੇਨਤੀ ਵੀ ਕਰੀ ਜਾਂਦੇ ਆ ਕਿ ਸਾਨੂੰ ਜਿਹੜੇ ਰਹਿੰਦੇ ਪੈਸੇ ਦੇਣ ਵਾਲੇ ਆ, ਕੋਈ ਜਿਹੜੇ ਮਦਦ ਕਰਦੇ, ਅਸੀਂ ਉਵੇਂ ਉਵੇਂ ਕਿਸ਼ਤਾਂ 'ਚ ਉਹਨਾਂ ਨੂੰ ਦੇਈ ਜਾਂਦੇ ਆ।
ਹੂੰ ਜੀ ਜੀ। ਐਸੋਸੀਏਸ਼ਨ ਦਾ ਤੁਹਾਨੂੰ ਕਾਰਜਕਾਲ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਤੁਸੀਂ ਵੇਖੋ ਜਾਂ ਤੁਸੀਂ ਉਸ ਦੇ ਵਿੱਚ ਕਾਰਗੁਜ਼ਾਰੀਆਂ ਕਰੋ। ਐਸੋਸੀਏਸ਼ਨ ਦੇ ਤੌਰ ਦੇ ਉੱਪਰ ਤੁਸੀਂ ਸਰਕਾਰ ਦੇ ਨਾਲ ਕਿਸੇ ਤਰੀਕੇ ਕੋਈ ਸੰਪਰਕ ਕਾਇਮ ਕਰਨ ਦੀ ਕੋਸ਼ਿਸ਼ ਕੀਤੀ? ਕੀ ਕੁਝ ਤੁਹਾਡੀਆਂ ਵਾਰਤਾਵਾਂ ਹੋਈਆਂ, ਕਿਹਦੇ ਨਾਲ ਹੋਈਆਂ, ਇਸ ਦੇ ਬਾਰੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਅਸੀਂ ਸਰਕਾਰ ਨਾਲ ਲਗਾਤਾਰ ਹੀ ਟੱਚ ਦੇ ਵਿੱਚ ਆ।
ਹੂੰ
ਜਿਹੜਾ ਆਹ ਸੈਂਟਰ ਖੋਲ੍ਹਿਆ ਗਿਆ, ਇਹਦਾ ਉਦਘਾਟਨ ਵੀ ਮੀਤ ਹੇਅਰ ਸਾਹਿਬ ਜੀ ਨੇ ਕੀਤਾ ਸੀਗਾ।
ਹੂੰ
ਉਹ ਇੱਥੇ ਆ ਕੇ ਗਏ ਆ, ਇਹਦਾ ਸ਼ੁਰੂਆਤ ਕਰਕੇ ਗਏ ਆ।
ਹੂੰ
ਪਰ ਕਹਿ ਲਓ ਕਿ ਹਜੇ ਤੱਕ ਗੌਰਮੈਂਟ ਤੋਂ ਮਿਲਿਆ ਕੁਛ ਨਹੀਂ ਹੈਗਾ, ਪਰ ਗੌਰਮੈਂਟ ਨਾਲ ਟੱਚ 'ਚ ਆ।
ਹੂੰ
ਸਾਡੇ ਪਹਿਲਾਂ ਗੌਰਮੈਂਟ ਤੋਂ ਜਦੋਂ ਕਾਂਗਰਸ ਦੀ ਸੀ ਉਦੋਂ ਸਾਡੇ ਸਾਢੇ ਚੁਰਾਨਵੇਂ ਲੱਖ ਰੁਪਏ ਮਨਜ਼ੂਰ ਹੋਇਆ ਸੀਗਾ, ਲੇਕਿਨ ਕਿਸੇ ਕਾਰਨਾਂ ਕਰਕੇ ਉਹ ਵਾਪਸ ਚਲਾ ਗਿਆ।
ਹੂੰ ਅੱਛਾ ਜੀ।
ਤਾਂ ਸਾਡੇ ਚਾਰ ਸੈਂਟਰ ਚੱਲਦੇ ਚੱਲਦੇ ਫਿਰ ਖੜ੍ਹ ਗਏ।
ਹੂੰ
ਤਾਂ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਅਗਰ ਉਹ ਪੈਸਾ ਪਲੱਸ ਹੋਰ ਥੋੜ੍ਹਾ ਪੈਸਾ ਲਾ ਕੇ, ਕਿਉਂਕਿ ਗੌਰਮੈਂਟ ਵਾਸਤੇ ਬਹੁਤ ਛੋਟਾ ਪ੍ਰੋਜੈਕਟ ਆ ਔਰ ਸਾਡੇ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਆ, ਕਿਉਂਕਿ ਇੱਕ ਬਠਿੰਡੇ ਦੇ ਵਿੱਚ ਸੈਂਟਰ ਖੋਲ੍ਹ ਰਹੇ ਹਾਂ ਅਸੀਂ, ਇੱਕ ਲੁਧਿਆਣੇ 'ਚ ਖੋਲ੍ਹਿਆ ਹੋਇਆ, ਇੱਕ ਇਹ ਮੋਗੇ 'ਚ ਖੋਲ੍ਹਿਆ ਹੋਇਆ, ਪਠਾਨਕੋਟ ਦੇ ਵਿੱਚ ਤੇ ਇੱਕ ਲੁਧਿਆਣੇ ਦੇ ਵਿੱਚ ਯੂਨੀਵਰਸਿਟੀਆਂ ਨਾਲ ਰਲ ਕੇ ਖੋਲ੍ਹਿਆ ਹੋਇਆ।
ਹੂੰ ਹੂੰ ਬਹੁਤ ਵੱਡਾ ਪ੍ਰੋਜੈਕਟ। ਹੂੰ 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 ਜੀ।
ਇੱਕ ਸਾਡੇ ਕੋਲ ਗੌਰਮੈਂਟ ਦੇ ਤੌਰ 'ਤੇ ਜਿਹੜਾ ਕਹਿ ਲਓ ਕਿ ਪੀ I S ਦਾ ਇੱਕ ਸੈਂਟਰ ਚੱਲਦਾ ਸਿਰਫ ਜਿਹੜਾ ਰੋਪੜ ਦੇ ਵਿੱਚ ਆ, ਜਾਂ ਚੰਡੀਗੜ੍ਹ ਦਾ ਸੈਂਟਰ ਆ ਸਾਡਾ, ਉਹ ਵੀ ਯੂਨੀਵਰਸਿਟੀ ਦੀ ਮਦਦ ਦੇ ਨਾਲ ਹੀ ਚੱਲਦਾ।
ਹੂੰ ਜੀ। ਹੂੰ ਹੂੰ
ਤਾਂ ਮਤਲਬ ਹਜੇ ਤੱਕ ਗੌਰਮੈਂਟ ਦੀ ਮਦਦ ਦੇ ਨਾਲ ਇੱਕੋ ਇੱਕ ਸੈਂਟਰ ਚੱਲਦਾ, ਬਾਕੀ ਸਾਰਾ ਸਾਡੀ ਐਸੋਸੀਏਸ਼ਨ ਦੇ ਤੇ ਯੂਨੀਵਰਸਿਟੀਆਂ ਦੇ ਨਾਲ ਕਹਿ ਕੇ ਰਲ ਕੇ ਉਹੀ ਉਪਰਾਲਾ ਕੀਤਾ ਗਿਆ।
ਹੂੰ ਹੂੰ ਜੀ ਗਿੱਲ ਸਾਹਿਬ, ਮੈਂ ਸਵਾਲ ਇਹ ਵੀ ਲੈਣਾ ਹੈ ਕਿ ਤੁਸੀਂ ਸਾਬਕਾ ਫੌਜੀ ਦੇ ਤੌਰ ਦੇ ਉੱਪਰ ਵਿਚਰਦੇ ਹੋ, ਤੁਹਾਡੇ ਲਈ ਡਿਊਟੀ ਕੀਤੀ ਗਈ, ਡਿਊਟੀ ਤੋਂ ਤੁਸੀਂ ਫਾਰਗ ਹੋਏ, ਉਸ ਤੋਂ ਬਾਅਦ ਤੁਸੀਂ ਰਿਟਾਇਰ ਹੋਏ, ਤੁਹਾਡੇ ਬੱਚੇ ਬਾਹਰ ਸੈਟਲ ਨੇ, ਤੁਹਾਨੂੰ ਕੀ ਇੰਨਾ ਹੈ ਕਿ ਇਸ ਗੇਮ ਦੇ ਵਿੱਚ ਆਉਣਾ? ਗੇਮ ਕਰਦੇ ਸੀ ਤਾਂ ਕਰਕੇ ਪੈਸਾ ਧੇਲਾ ਤੁਹਾਨੂੰ ਇਸ ਦੇ ਵਿੱਚ ਬਣਦਾ ਨਹੀਂ, ਆਪਣਾ ਸਮਾਂ ਦੇ ਕੇ ਤੁਸੀਂ ਇੱਥੇ ਆਉਂਦੇ ਹੋ, ਬੱਚਿਆਂ ਨੂੰ ਸਿਖਾਉਂਦੇ ਹੋ, ਮਨ ਦੇ ਵਿੱਚ ਕੀ ਵਲਵਲਾ ਸ਼ਾਮ ਨੂੰ ਜਾਂ ਕੀ ਸੋਚਦੇ ਵਿਚਾਰਦੇ ਹੋ?
ਗੱਲ ਐ ਜੀ, ਅਸੀਂ ਪਹਿਲਾਂ ਤਾਂ ਮੈਂ ਵੀ ਲੋਕਾਂ ਨੂੰ ਛੱਡ ਕੇ ਭੱਜ ਗਿਆ ਸੀਗਾ ਕਿ ਛੱਡੋ, ਘਾਟੇ ਦੇ ਸੌਦੇ ਕੀ ਪੈਣਾ।
ਹੂੰ ਅਸੀਂ ਕੀ ਲੈਣਾ? ਹੂੰ
ਫਿਰ ਅਸੀਂ ਸੋਚਿਆ ਕਿ ਯਾਰ ਜੇ ਅਸੀਂ ਵੀ ਨਾ ਕੀਤਾ, ਅਸੀਂ ਪਹਿਲੇ ਮੈਡਲਿਸਟ ਬੰਦੇ ਆ, ਜੇ ਅਸੀਂ ਵੀ ਨਹੀਂ ਕਰਾਂਗੇ ਕੌਣ ਕਰੂਗਾ?
ਕੌਣ ਕਰੇ? ਹੂੰ ਹੂੰ ਹੂੰ
ਕੌਣ ਸਰਕਾਰ ਤੱਕ ਲੈ ਕੇ ਜਾਊਗਾ?
ਜੀ।
ਕੌਣ ਵਿੱਚ ਵਿਚਾਲੇ ਪੈ ਕੇ ਗੇਮ ਨੂੰ ਸ਼ੁਰੂ ਕਰੂਗਾ?
ਹੂੰ
ਸਾਡੇ ਯੂਥ ਨੂੰ ਕੌਣ ਬਣਾਊਗਾ?
ਹੂੰ
ਜੇ ਅਸੀਂ ਇਸ ਤਰ੍ਹਾਂ ਸਾਰੇ ਭੱਜਦੇ ਰਹੇ ਤਾਂ ਯੂਥ ਸਾਡਾ ਬਾਹਰ ਭੱਜੀ ਜਾਊਗਾ।
ਹੂੰ
ਕਿਉਂਕਿ ਅਸੀਂ ਆਪਦੇ ਬੱਚੇ ਬਾਹਰ ਸੈਟਲ ਕਰਕੇ ਅਸੀਂ ਉਸ ਤੋਂ ਬਾਅਦ ਮਹਿਸੂਸ ਕੀਤਾ ਕਿ ਨਹੀਂ, ਅਸੀਂ ਗਲਤ ਸੀਗੇ।
ਹੂੰ
ਪਰ ਅੱਜ ਅਸੀਂ ਉਹ ਚੀਜ਼ ਸੋਚਦੇ ਕਿ ਅਸੀਂ ਅਗਰ ਪੰਜ ਚਾਰ ਸੌ ਫੈਮਲੀਆਂ ਦੇ ਬੱਚਿਆਂ ਨੂੰ ਵੀ ਇੱਥੇ ਰੋਕ ਲਿਆ ਤਾਂ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕਰ ਲਾਂਗੇ।
ਹੂੰ ਹੂੰ
ਔਰ ਅਸੀਂ ਇਹ ਗੇਮ ਦੇ ਵਿੱਚ ਲਿਆ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਬਹੁਤ ਦੂਰ ਕਰ ਰਹੇ ਹਾਂ। ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਸਾਰਾ ਦਿਨ ਇੱਥੇ ਟ੍ਰੇਨਿੰਗ ਕਰਦੇ ਹਾਂ, ਤਾਂ ਜਦੋਂ ਬੱਚਾ ਥੱਕ ਟੁੱਟ ਕੇ ਜਾਂਦਾ, ਇੱਕ ਤਾਂ ਫੋਨ ਤੋਂ ਪਾਸੇ ਹੋ ਜਾਂਦਾ, ਦੂਜਾ ਉਹ ਜਾ ਕੇ ਨਸ਼ਿਆਂ ਦਾ ਨਹੀਂ ਝਾਕਦਾ ਕਿਉਂਕਿ ਇਹਦਾ ਨਸ਼ਾ ਬਾਹਲਾ ਹੋ ਜਾਂਦਾ।
ਬਿਲਕੁਲ। ਹੂੰ ਹੂੰ
ਤਾਂ ਇਹਨਾਂ ਚੀਜ਼ਾਂ ਸਰਕਾਰ ਵੀ ਬਾਰ-ਬਾਰ ਬਾਰ-ਬਾਰ ਇਹੀ ਕਹਿ ਰਹੀ ਹੈ ਔਰ ਸਾਡਾ ਵੀ ਕੰਮ ਉਹੀ ਆ, ਅਸੀਂ ਵੀ ਉਹੀ ਕਰ ਰਹੇ ਹਾਂ।
ਹੂੰ
ਪਰ ਇਉਂ ਵੀ ਪੈਸੇ ਪੱਲਿਓਂ ਲਾ ਕੇ ਖਰਚ ਕਰਕੇ ਹੈ ਤਾਂ ਬਹੁਤ ਔਖਾ, ਪਰ ਮੈਨੂੰ ਏਸ਼ੀਅਨ ਗੇਮ ਦਾ ਮੈਡਲ ਹੋਣ ਕਰਕੇ ਮੈਨੂੰ ਪੈਨਸ਼ਨ ਮਿਲਦੀ ਹੈ, ਤਾਂ ਮੈਂ ਆਪਦੇ ਮਨ ਦੇ ਵਿੱਚ ਇੱਕ ਸੋਚ ਹੀ ਹੁੰਦੀ ਹੈ ਕਿ ਚੱਲ ਸੋਚ ਲਓ ਯਾਰ, ਨਹੀਂ ਮਿਲਦੀ ਹੈਗੀ, ਅਸੀਂ ਉਹ ਬੱਚਿਆਂ 'ਤੇ ਲਾ ਦਿਓ, ਆਪਦੇ ਪੱਲਿਓਂ ਵੀ ਲਾ ਦਿਓ।
ਹੂੰ ਜੀ। ਹੂੰ ਜੀ। ਹੂੰ
ਮੇਰਾ ਬੇਟਾ ਬੇਟੀ ਦੋਨੋਂ ਹੈਗੇ ਆ ਕੈਨੇਡਾ, ਉਹਨਾਂ ਤੋਂ ਜਦੋਂ ਕਿਤੇ ਘੱਟ ਜਾਂਦੇ ਆ ਮੰਗਾ ਲਈਦੇ ਆ, ਯਾਰਾਂ ਦੋਸਤਾਂ ਤੋਂ ਮੰਗ ਲਈਦੇ ਆ, ਭੈਣਾਂ ਭਰਾਵਾਂ ਤੋਂ ਮੰਗ ਲਈਦੇ ਆ, ਯਾਰ ਬੱਚਿਆਂ ਵਾਸਤੇ ਆ।
ਹੂੰ ਹੂੰ
ਇੱਕ ਨੈਸ਼ਨਲ ਜਾਣ ਨੂੰ ਪੈਸੇ ਹੈ ਨਹੀਂ ਸੀਗੇ ਤਾਂ ਡੀ ਸੀ ਸਾਹਿਬ ਨੂੰ ਕਿਹਾ, ਉਹਨਾਂ ਨੇ ਵੀ ਸਾਨੂੰ ਮਦਦ ਵਾਸਤੇ ਹੱਥ ਵਧਾਇਆ।
ਹੂੰ ਹੂੰ
ਤਾਂ ਇਸ ਤਰ੍ਹਾਂ ਕਰਕੇ ਸਾਰੇ ਯਾਰ ਦੋਸਤ ਜਿਹੜੇ ਹੈਗੇ ਆ ਮਦਦ ਕਰੀ ਜਾਂਦੇ ਕਰਕੇ ਹੁਣ ਅਸੀਂ ਇਹਨੂੰ ਚਲਾਈ ਜਾਂਦੇ ਆ, ਪਰ ਹਜੇ ਵੀ ਅਸੀਂ ਬਹੁਤ ਘਾਟੇ ਦੇ ਵਿੱਚ ਹੀ ਹਾਂ।
ਪਰ ਪਰਿਵਾਰ ਦੀ ਵੀ ਅਸੀਂ ਗੱਲ ਕਰ ਰਹੇ ਸੀ ਪਹਿਲਾਂ, ਤੁਹਾਡੇ ਮਿਸਿਸ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਇੱਥੇ ਆ ਕੇ ਪੂਰਾ ਸਮਾਂ ਦਿੱਤਾ ਜਾਂਦਾ ਹੈ। ਪਰਿਵਾਰ ਦੇ ਵਿੱਚ ਅਕਸਰ ਬੀਬੀਆਂ ਨੂੰ ਹੁੰਦਾ ਕਿ ਜਿੱਥੋਂ ਮਿਲਦਾ ਕੋਈ ਨਹੀਂ ਉੱਥੇ ਜਾਣਾ ਕਿਉਂ ਆ, ਉਹ ਤੁਹਾਡੇ ਨਾਲ ਸਹਿਯੋਗ ਕਰਦੇ ਨੇ, ਉਹਨਾਂ ਦੇ ਨਾਲ ਵਰਤਾ ਕਿਵੇਂ ਦੀ ਰਹਿੰਦੀ ਹੈ, ਉਹਨਾਂ ਦੇ ਨਾਲ ਸਾਥ ਉਹਨਾਂ ਦਾ ਕਿਵੇਂ ਦਾ ਰਹਿੰਦਾ?
ਇਸ ਕਰਕੇ ਹੈ ਜੀ, ਵੇਖੋ ਅਸੀਂ ਹੁਣ ਦੋਨੇ ਹੀ ਮੀਆਂ ਬੀਬੀ ਇੱਥੇ ਆ, ਤਾਂ ਮੇਰੇ ਕੋਲੇ ਵੱਧ ਤੋਂ ਵੱਧ ਕੁੜੀਆਂ ਹੁੰਦੀਆਂ, ਤਾਂ ਬੱਚੀਆਂ ਨੂੰ ਉਹਨਾਂ ਦੇ ਮਾਂ ਪਿਓ ਤਾਂ ਹੀ ਛੱਡਦੇ ਆ ਜੇ ਉਹ ਬੱਚੀਆਂ ਸੁਰੱਖਿਅਤ ਆ।
ਹੂੰ ਹੂੰ ਹੂੰ
ਤਾਂ ਮੇਰੀ ਮਿਸਿਸ ਸਾਰਾ ਦਿਨ ਉਹਨਾਂ ਦੇ ਨਾਲ ਰਹਿੰਦੀ ਆ, ਤਾਂ ਉਹਨਾਂ ਦੀ ਦੇਖ ਰੇਖ 'ਚ ਰਹਿੰਦੇ ਆ, ਤਾਂ ਕਿ ਇਸ ਕਰਕੇ ਉਹਨਾਂ ਨੂੰ ਹੈ ਕਿ ਘਰੇ ਬਹਿ ਕੇ ਵੀ ਮੈਂ ਕੀ ਕਰਨਾ।
ਹੂੰ ਜੀ। ਹੂੰ
ਕਿਉਂਕਿ ਪਹਿਲਾਂ ਤੋਂ ਜਿਉਂ ਮੈਂ ਆਰਮੀ ਦੇ ਵਿੱਚ ਸੀਗਾ, ਮੇਰੇ ਨਾਲ ਹੀ ਰਹੇ ਆ, ਜਿਉਂ ਸਪੋਰਟਸ ਕਰਦਾ ਸੀ ਉਦੋਂ ਵੀ ਸਾਡੇ ਨਾਲ ਹੀ ਹੁੰਦੇ ਸੀਗੇ।
ਜੀ।
ਤਾਂ ਉਹਨਾਂ ਨੂੰ ਇਹ ਚੀਜ਼ ਫੀਲ ਨਹੀਂ ਹੈਗੀ।
ਹੂੰ
ਉਹਨਾਂ ਨੂੰ ਹੈ ਕਿ ਕੰਮ ਤਾਂ ਕਰਨਾ ਹੀ ਆ, ਚਲੋ ਬੱਚਿਆਂ ਵਾਸਤੇ ਕਰੀ ਜਾਂਦੇ ਆ, ਆਪਦੇ ਬੱਚੇ ਬਾਹਰ ਉੱਠ ਗਏ ਤਾਂ ਇਹ ਵੀ ਸਾਡੇ ਬੱਚੇ ਆ।
ਹੂੰ ਹੂੰ ਹੂੰ
ਤਾਂ ਇਸ ਕਰਕੇ ਸਾਡੀ ਨੋਕ ਝੋਕ ਨਹੀਂ ਹੁੰਦੀ ਇਹ ਚੀਜ਼ ਤੇ।
ਤੁਸੀਂ ਬੜੀ ਖੂਬਸੂਰਤ ਗੱਲ ਕਹੀ ਸੀ ਕਿ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਝੋਰਾ ਕਿ ਬੱਚਿਆਂ ਨੂੰ ਬਾਹਰ ਸੈਟਲ ਨਹੀਂ ਸੀ ਕਰਨਾ ਚਾਹੀਦਾ, ਪਰ ਤੁਸੀਂ ਕੀਤੇ। ਜੇਕਰ ਇੱਥੇ ਪੰਜਾਹ ਕੁ ਪਰਿਵਾਰ ਤੁਸੀਂ ਰੋਕ ਲਓ ਤਾਂ ਚੰਗੀ ਗੱਲ ਹੈ। ਇਹਦਾ ਸੁਨੇਹਾ ਕੀ ਜਾਂਦਾ ਹੈ? ਹੁਣ ਤੁਸੀਂ ਮਨ ਦੇ ਵਿੱਚ ਤੁਹਾਡੇ ਜਿਹੜੇ ਵਲਵਲਾ ਹੈ, ਇਹ ਆਸ ਉਮੀਦ ਲੱਗਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਉਹਨਾਂ ਪੰਜਾਹ ਪਰਿਵਾਰਾਂ ਨੂੰ ਰੋਕ ਸਕੋਗੇ, ਇੱਥੇ ਬੱਚਿਆਂ ਨੂੰ ਮਜਬੂਰ ਕਰ ਸਕੋਗੇ ਇਹ ਗੇਮ ਵਿਖਾ ਕੇ ਜਾਂ ਆਪਣਾ ਚੰਗਾ ਭਵਿੱਖ ਦਿਖਾ ਕੇ ਉਹਨਾਂ ਨੂੰ ਦੱਸਿਆ ਜਾ ਸਕਦਾ ਕਿ ਇੱਥੇ ਵੀ ਚੰਗੇ ਤਰੀਕੇ ਦੇ ਨਾਲ ਵਿਚਰਿਆ ਜਾ ਸਕਦਾ, ਰਿਹਾ ਜਾ ਸਕਦਾ?
ਬਿਲਕੁਲ ਜੀ, ਇਹ ਹੰਡਰਡ ਪਰਸੈਂਟ ਸਹੀ ਆ ਔਰ ਹੰਡਰਡ ਪਰਸੈਂਟ ਅਸੀਂ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜਾ ਪਰਿਵਾਰ ਇੱਕ ਵਾਰ ਜੁੜ ਜਾਂਦਾ, ਉਹਨਾਂ ਨੇ ਸਾਰੇ ਪਰਿਵਾਰਾਂ ਨੇ ਆਪਦੇ ਬੱਚਿਆਂ ਨੂੰ ਬਾਹਰ ਜਾਣੋਂ ਰੋਕ ਲਿਆ।
ਹੂੰ ਹੂੰ ਰੋਕ ਲਿਆ। ਹਾਂ।
ਘੱਟੋ ਘੱਟ ਮੇਰੇ ਕੋਲ ਦਸ ਬਾਰਾਂ ਫੈਮਲੀਆਂ ਤਾਂ ਇਹੋ ਜਿਹੀਆਂ ਹੋ ਗਈਆਂ ਕਿ ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ ਬਾਹਰ ਜਾਣੋਂ ਰੋਕ ਲਿਆ।
ਹੂੰ ਰੋਕ ਲਿਆ।
ਪਰ ਇੱਥੋਂ ਹੁਣ ਗਾਹਾਂ ਵਾਲਾ ਜਿਹੜਾ ਸਟੈਪ ਹੈ, ਉਹ ਸਟੈਪ ਹੈ ਗੌਰਮੈਂਟ ਦਾ, ਕਿ ਗੌਰਮੈਂਟ ਅਗਰ ਉਹ ਬੱਚਿਆਂ ਨੂੰ ਨੌਕਰੀ ਦੇ ਦੇਵੇ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ, ਤਾਂ ਫਿਰ ਉਹ ਰੁਕ ਜਾਣਗੇ।
ਹੂੰ ਜੀ। ਹੂੰ ਜੀ। ਹੂੰ
ਅਗਰ ਉਹਨਾਂ ਨੂੰ ਨੌਕਰੀ ਨਹੀਂ ਮਿਲੀ, ਦੋ ਤਿੰਨ ਸਾਲ ਤੱਕ ਨਹੀਂ ਮਿਲੀ, ਫਿਰ ਉਹ ਨੇਚਰਲੀ ਫਿਰ ਭੱਜਣ ਦੀ ਕੋਸ਼ਿਸ਼ ਕਰਨਗੇ, ਇੱਥੇ ਕੁਛ ਬਣਦਾ ਨਹੀਂ।
ਹੂੰ ਵੀ ਇੱਥੇ ਕੋਈ ਬਣਦਾ ਨਹੀਂ, ਹੂੰ ਹੂੰ
ਇਹ ਸਰਕਾਰ ਨੂੰ ਕਰਨਾ ਪੈਣਾ ਕਿ ਉਹਨਾਂ ਬੱਚਿਆਂ ਨੂੰ, ਉਹਨਾਂ ਨੂੰ ਜਿਹੜਾ ਉਹਦਾ ਬਣਦਾ ਹੱਕ ਆ ਉਹ ਦਿੱਤਾ ਜਾਵੇ।
ਹੂੰ ਹੂੰ
ਸਾਡੇ ਓਲੰਪੀਅਨ ਜਾਂਦੇ ਆ, ਜਾਣ ਤੋਂ ਬਾਅਦ ਤਾਂ ਆਇਆਂ ਨੂੰ ਬਹੁਤ ਕੁਝ ਮਿਲਦਾ, ਮਿਲਣਾ ਵੀ ਚਾਹੀਦਾ।
ਹੂੰ
ਜਾਣ ਵਾਸਤੇ ਕੀ ਕਰ ਰਹੇ ਆ?
ਹੂੰ
ਹੁਣ ਸਰਕਾਰ ਨੇ ਇੱਕ ਪਾਲਿਸੀ ਕੱਢੀ ਸੀ ਕਿ ਜਾਣ ਵਾਸਤੇ ਅਸੀਂ ਤਿਆਰੀ ਵਾਸਤੇ ਪੈਸੇ ਦੇਵਾਂਗੇ।
ਜੀ।
ਹੁਣ ਦੋ ਕੁ ਸਾਲਾਂ ਤੋਂ ਇੱਕ ਦੋ ਚਾਰ ਦਸ ਪਲੇਅਰਾਂ ਨੂੰ ਮੇਰੇ ਖਿਆਲ ਪੈਸੇ ਮਿਲੇ ਵੀ ਹੋਣੇ ਆ, ਕੁਛ ਦਾ ਮੈਨੂੰ ਪਤਾ ਜਿਨ੍ਹਾਂ ਨੂੰ ਮਿਲੇ ਆ।
ਹੂੰ ਜੀ।
ਤਾਂ ਇਹ ਸਰਕਾਰ ਅਗਰ ਉਪਰਾਲਾ ਕਰ ਲਵੇ ਕਿ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੂੰ ਨੌਕਰੀਆਂ ਦੇਣੀਆਂ, ਵੀ ਇਹ ਨਹੀਂ ਹੈ ਕਿ ਅਸੀਂ ਆਰਮੀ 'ਚ ਹੀ ਭੇਜਣਾ, ਨੇਵੀ 'ਚ ਹੀ ਭੇਜਣਾ, ਏਅਰ ਫੋਰਸ 'ਚ ਹੀ ਭੇਜਣੇ ਆ ਜਾਂ ਸੀ ਆਰ ਪੀ 'ਚ, ਬੀ ਐਸ ਐਫ 'ਚ ਹੀ ਭੇਜਣੇ।
ਹੂੰ ਹੂੰ ਹੂੰ
ਜੇ ਇੱਥੇ ਪੰਜਾਬ ਦੇ ਵਿੱਚ ਹੀ ਨੌਕਰੀਆਂ ਮਿਲ ਜਾਣ ਤਾਂ ਅਸੀਂ ਕਿਉਂ ਆਪਦੇ ਬੱਚਿਆਂ ਨੂੰ ਬਾਹਰ ਨੂੰ ਭੇਜਾਂ?
ਹੂੰ
ਕਿਹੜਾ ਮਾਂ ਪਿਓ ਚਾਹੁੰਦਾ ਕਿ ਮੇਰਾ ਬੱਚਾ ਮੈਥੋਂ ਬਹੁਤ ਦੂਰ ਜਾਵੇ?
ਹੂੰ
ਅਗਰ ਪੰਜਾਬ 'ਚ ਨੌਕਰੀ ਹੈ ਤਾਂ ਸੱਤ ਅੱਠ ਘੰਟੇ ਦੇ ਵਿੱਚ ਜਦੋਂ ਮਰਜ਼ੀ ਆਪਦੇ ਪਰਿਵਾਰ 'ਚ ਆ ਸਕਦਾ।
ਹੂੰ
ਤੇ ਜਿਹੜਾ ਆਰਮੀ 'ਚ ਗਿਆ ਤੇ ਉਹ ਕਦੇ ਸਾਲ ਦੇ ਵਿੱਚ ਦੋ ਵਾਰੀ ਛੁੱਟੀ ਆਉਂਦਾ।
ਹੂੰ
ਕਿਹੜਾ ਮਾਂ ਪਿਓ ਚਾਹੁੰਦਾ ਜਿਹੜਾ ਨੇਵੀ ਦੇ ਵਿੱਚ ਗਿਆ ਤੇ ਛੇ ਮਹੀਨੇ ਮੇਰਾ ਜਵਾਕ ਨਾ ਮੁੜੇ?
ਜੀ।
ਉਹ ਵੀ ਤਾਂ ਇੱਕ ਤਰ੍ਹਾਂ ਦਾ ਫੋਰਨ ਹੀ ਬਣ ਗਿਆ।
ਬਿਲਕੁਲ।
ਠੀਕ ਹੈ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਵੱਧ ਤੋਂ ਵੱਧ ਨੌਕਰੀਆਂ ਦਾ ਜੁਗਾੜ ਕਰੇ।
ਹੂੰ
ਜਿਹੜੇ ਵੀ ਡਿਪਾਰਟਮੈਂਟ ਪਹਿਲਾਂ ਨੌਕਰੀਆਂ ਦਿੰਦੇ ਸੀਗੇ, ਇਲੈਕਟ੍ਰੀਸਿਟੀ ਦਿੰਦਾ ਸੀਗਾ, ਹੋਰ ਡਿਪਾਰਟਮੈਂਟ ਬਹੁਤ ਸਾਰੇ ਸੀਗੇ ਜਿਨ੍ਹਾਂ ਦੀਆਂ ਟੀਮਾਂ ਬਣਦੀਆਂ ਸੀਗੀਆਂ, ਤਾਂ ਅੱਜ ਹੁਣ ਜੇ ਸਰਕਾਰ ਉਹ ਚੀਜ਼ ਨੂੰ ਕਰੇ ਤਾਂ ਇਹ ਦੁਬਾਰਾ ਤੋਂ ਜਿਹੜੇ ਅਸੀਂ ਸੁਪਨਾ ਲਿਆ ਨਾ ਵੀ ਅਸੀਂ ਪੰਜਾਹ ਸੱਠ ਪਰਿਵਾਰ ਰੋਕਣੇ, ਅਸੀਂ ਰੋਕ ਦਾਂਗੇ।
ਹੂੰ ਹੂੰ ਲਾਸਟ ਇੱਕ ਦੋ ਸਵਾਲਾਂ ਦੇ ਨਾਲ ਸਮਾਪਤੀ ਕਰਾਂਗੇ। ਗੇਮ ਤੇ ਵਾਪਸ ਆਉਣਾ ਹੈ। ਗੇਮ ਨੂੰ ਜ਼ੋਰ ਬਾਹਲਾ ਲੱਗਦਾ ਹੈ। ਤੁਹਾਡੇ ਕੋਲੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਉਂਦੇ ਨੇ, ਬਹੁਤ ਸੁਡੌਲ ਸਰੀਰਾਂ ਦੇ ਨੇ, ਬੜੇ ਚੰਗੇ ਉਹਨਾਂ ਦੇ ਵੱਲੋਂ ਜੁੱਸੇ ਆਪਣੇ ਸਾਂਭੇ ਗਏ ਨੇ, ਜਿੰਨੀ ਵੀ ਉਮਰ ਦੇ ਵਿੱਚ ਨੇ ਉਹ। ਜਦੋਂ ਸਰੀਰ ਦੇ ਉੱਪਰ ਜ਼ੋਰ ਲੱਗਦਾ ਤਾਂ ਖੁਰਾਕ ਪਾਣੀ ਵੀ ਉਸੇ ਤਰੀਕੇ ਦਾ ਚਾਹੀਦਾ। ਜਿਹੜੇ ਬੱਚੇ ਤੁਹਾਡੇ ਕੋਲੇ ਘਰੇ ਰਹਿੰਦੇ ਨੇ, ਜਿਹੜੇ ਬੱਚਿਆਂ ਦੇ ਵੱਲੋਂ ਟ੍ਰੇਨਿੰਗ ਲਈ ਜਾਂਦੀ ਹੈ, ਮੈਂ ਗੱਲ ਕਰ ਰਿਹਾ ਸੀ ਕਹਿੰਦੇ ਹਿਸਾਰ ਤੋਂ ਵੀ ਬੱਚੇ ਆਉਂਦੇ ਨੇ, ਉਹ ਸਾਰੇ ਬੱਚਿਆਂ ਦਾ ਰਹਿਣ ਦਾ ਪ੍ਰਬੰਧਨ ਉੱਥੇ ਕਿਵੇਂ ਹੈ? ਉਹ ਤੁਹਾਡੇ ਵੱਲੋਂ ਹੀ ਕੀਤਾ ਜਾਂਦਾ ਸਾਰਾ?
ਉਹ ਹਜੇ ਤੱਕ ਮੇਰੇ ਨੂੰ ਕੀਤਾ ਜਾਂਦਾ ਕਿਉਂਕਿ ਸਾਡੇ ਕੋਲ ਕੋਈ ਅਕੈਡਮੀ ਨਹੀਂ ਹੈਗੀ, ਸਾਡੇ ਕੋਲ ਕੋਈ ਗੌਰਮੈਂਟ ਨਹੀਂ, ਕੋਈ ਉਹ ਸੰਸਥਾ ਨਹੀਂ ਹੈਗੀ ਜਾਂ ਕੋਈ ਵੀ ਚੀਜ਼ ਨਹੀਂ ਬਣੀ ਹੋਈ।
ਹੂੰ ਹੂੰ
ਹੁਣ ਬੱਚੇ ਸਿੱਖਣਾ ਚਾਹੁੰਦੇ ਆ, ਮਾਂ ਪਿਓ ਸਿਖਾਉਣਾ ਚਾਹੁੰਦੇ ਆ, ਤਾਂ ਅਸੀਂ ਕੀ ਕਰੀਏ?
ਹੂੰ ਜੀ ਹੂੰ
ਅਸੀਂ ਮਜਬੂਰ ਸੀਗੇ। ਤਾਂ ਅਸੀਂ ਮੇਰੇ ਕੋਲ ਥਾਂ ਬਹੁਤ ਪਿਆ ਸੀਗਾ, ਕਿਉਂਕਿ ਜੱਟ ਜ਼ਿਮੀਂਦਾਰ ਘਰ ਤੋਂ ਸੀਗੇ, ਸਾਡੇ ਕਾਫੀ ਵੱਡੇ ਘਰ ਬਣਾਏ ਹੁੰਦੇ ਆ ਪਹਿਲਾਂ ਤੋਂ।
ਹੂੰ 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 ਜੀ
ਤਾਂ ਘਰ ਬਣਾਇਆ ਹੋਇਆ ਸੀ, ਉਹਦਾ ਇੱਕ ਪੋਰਸ਼ਨ ਮੈਂ ਬੱਚਿਆਂ ਨੂੰ ਹੀ ਦਿੱਤਾ।
ਜੀ
ਉਹਦੇ ਵਿੱਚ ਇੱਕ ਸਾਈਡ ਤੇ ਕੁੜੀਆਂ, ਇੱਕ ਸਾਈਡ ਤੇ ਮੁੰਡੇ ਆ।
ਹੂੰ
ਉਹਨਾਂ ਦੇ ਖਾਣ ਪੀਣ ਦਾ ਵੀ ਹਜੇ ਤੱਕ ਅਸੀਂ ਆਪਦੇ ਪੱਲਿਓਂ ਕਰੀ ਜਾਂਦੇ ਹਾਂ, ਕਿਉਂਕਿ ਇਉਂ ਅਸੀਂ ਨੇ ਵੀ ਅੱਜ ਅਸੀਂ ਅਗਰ ਕਰ ਦਾਂਗੇ ਤੇ ਕੱਲ੍ਹ ਨੂੰ ਇਹ ਤਕੜੇ ਹੋ ਕੇ ਆਪਦੇ ਆਪ ਕਰਨਾ ਸ਼ੁਰੂ ਕਰ ਲੈਣਗੇ, ਕਿਉਂਕਿ ਜਦੋਂ ਨੌਕਰੀ ਲੱਗ ਜਾਣਗੇ ਤਾਂ ਆਪਦੇ ਆਪ ਕਰ ਲੈਣਗੇ।
ਅੱਛਾ ਜੀ। ਹੂੰ ਹੂੰ ਕਰ ਲੈਣਗੇ,
ਤੇ ਜੇ ਅਸੀਂ ਅੱਜ ਜਾ ਕੇ ਗੁਰਦੁਆਰੇ ਦੇ ਵਿੱਚ ਦਸ ਹਜ਼ਾਰ ਚੜਾਉਣਾ ਤੇ ਦਸ ਹਜ਼ਾਰ ਉਹ ਜਵਾਕਾਂ ਤੇ ਲਾ ਦਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ। ਹੂੰ
ਅਸੀਂ ਚਾਹੁੰਦੇ ਗੁਰਦੁਆਰੇ ਨਾ ਜਾ ਕੇ, ਮੰਦਰ ਨਾ ਜਾ ਕੇ, ਇੱਥੇ ਇਹਨਾਂ ਜਵਾਕਾਂ ਲਾਇਆ ਸਾਡਾ ਪੁੰਨ ਜ਼ਿਆਦੇ ਆ।
ਹੂੰ ਜੀ।
ਔਰ ਮੈਂ ਐਨ ਆਰ I ਭਰਾਵਾਂ ਨੂੰ ਵੀ ਕਹੂੰਗਾ ਇਹ ਕਿ ਜਿਹੜੇ ਸਾਰੇ ਧਾਰਮਿਕ ਸਥਾਨਾਂ ਨੂੰ ਹੀ ਪੈਸਾ ਦੇਈ ਜਾਂਦੇ ਆ ਨਾ, ਮੈਂ ਧਾਰਮਿਕ ਸਥਾਨਾਂ ਦੇ ਵਿਰੁੱਧ ਨਹੀਂ ਹੈਗਾ, ਕਿਤੇ ਮੇਰਾ ਗੱਲ ਦਾ ਅੰਦਾਜ਼ਾ ਦੂਜਾ ਲਾ ਜਾਣ, ਵਿਰੁੱਧ ਨਹੀਂ ਹੈਗਾ, ਪਰ ਅਗਰ ਇੱਕ ਇੱਕ ਬੱਚਾ, ਇੱਕ ਇੱਕ ਪਲੇਅਰ ਉਹ ਅਡਾਪਟ ਕਰ ਲੈਣ, ਇੱਕ ਫੈਮਿਲੀ ਇੱਕ ਪਲੇਅਰ ਅਡਾਪਟ ਕਰ ਲੇ, ਤਾਂ ਸਾਡੇ ਪੰਜਾਬ ਦੇ ਇਹਦੇ ਨਾਲੋਂ ਦਸ ਗੁਣਾ ਜ਼ਿਆਦਾ ਪਲੇਅਰ ਪੈਦਾ ਹੋ ਜਾਣਗੇ।
ਹੂੰ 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 ਬਿਲਕੁਲ। ਹੂੰ ਜੀ। ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਪੰਜਾਬ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਤੇ ਜਿਹੜੇ ਬੱਚੇ ਇੱਥੇ ਆਉਣਾ ਚਾਹੁੰਦੇ ਨੇ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਾਇਮ ਕਰ ਸਕਦੇ ਨੇ?
ਸੰਪਰਕ ਕਰਨ ਵਾਸਤੇ ਤੁਸੀਂ ਮੇਰਾ ਨੰਬਰ ਸਕਰੀਨ ਤੇ ਚਲਾ ਸਕਦੇ ਆ।
ਹੂੰ
ਮੇਰਾ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਚੁਹੱਤਰ ਨੌ ਸੌ ਤਰੇਹਠ ਹੈ, ਤਾਂ ਮੈਨੂੰ ਇਹਦੇ ਨਾਲ ਸੰਪਰਕ ਕਰ ਸਕਦੇ ਆ। ਸਰਕਾਰ ਨੂੰ ਮੈਂ ਸਭ ਤੋਂ ਵੱਡਾ ਗੱਲ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੱਥੇ ਵੀ ਸਾਡੇ ਸੈਂਟਰ ਖੋਲ੍ਹਦੇ ਆ, ਸਾਨੂੰ ਪਾਣੀ ਦੇ ਵਿੱਚ ਜਿਹੜੀਆਂ ਸਮੱਸਿਆ ਹੈਗੀਆਂ, ਸਾਡੇ ਪਰਮਿਸ਼ਨਾਂ ਹੈਗੀਆਂ, ਉਹ ਜਲਦੀ ਜਲਦੀ ਦਿੱਤੀਆਂ ਜਾਣ।
ਹੂੰ ਹੂੰ
ਸਾਈਡ 'ਤੇ ਸ਼ੈੱਡ ਬਣਾਉਣ ਦੀਆਂ ਪਰਮਿਸ਼ਨਾਂ ਦਿੱਤੀਆਂ ਜਾਣ, ਟੈਂਪਰੇਰੀ ਸ਼ੈੱਡ ਬਣਾਉਣੇ ਹੁੰਦੇ ਆ, ਕਿਉਂਕਿ ਸਾਡਾ ਇਕਵਿਪਮੈਂਟ ਬਹੁਤ ਮਹਿੰਗਾ, ਇਹ ਬਹੁਤ ਛੇਤੀ ਕਰੈਕ ਹੋ ਜਾਂਦਾ ਧੁੱਪ ਦੇ ਵਿੱਚ।
ਹੂੰ ਜੀ ਹੂੰ
ਇਹਨਾਂ ਵਿਵਸਥਾ ਨੂੰ ਅਗਰ ਸਰਕਾਰ ਕਰ ਦੇਵੇ, ਔਰ ਜਿਹੜੇ ਬੱਚੇ ਆਉਣਾ ਚਾਹੁੰਦੇ ਆ ਸਾਡੇ ਕੋਲੇ welcome ਹੈ, ਅਸੀਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਾਂਗੇ ਕਿਸੇ ਵੀ ਤਰੀਕੇ ਦੇ ਨਾਲ।
ਹੂੰ ਹੂੰ ਜੀ
ਮੇਰੇ ਕੋਲ ਨਹੀਂ ਹੋ ਦੂਜੀ ਅਕੈਡਮੀ ਹੋ, ਦੂਜੀ ਨਹੀਂ ਤੀਜੀ ਅਕੈਡਮੀ ਹੋ, ਅਸੀਂ ਕਿਸੇ ਦੇ ਪਾਸੇ ਵੀ ਉਹਨਾਂ ਦਾ ਪ੍ਰਬੰਧ ਕਰਾਂਗੇ ਹਰ ਹਾਲਤ ਦੇ ਵਿੱਚ।
ਹੂੰ ਜੀ
ਜਿਹੜੇ ਇਹਦੇ ਨਾਲ ਜੁੜਨਾ ਚਾਹੁੰਦੇ, ਜਿੱਥੋਂ ਵੀ ਜੁੜਨਾ ਚਾਹੁੰਦੇ, ਉਹਨਾਂ ਦਾ welcome ਹੈ ਸਾਡੇ ਵਾਸਤੇ। ਔਰ ਸਰਕਾਰ ਇਹਦੇ ਅੰਨੀ ਥੋੜ੍ਹਾ ਜਿਹਾ ਵੱਧ ਕੇ ਹੱਥ ਵਧਾਵੇ।
ਜੀ। ਜਸਵੀਰ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦੇ ਕੇ ਗੱਲਬਾਤ ਕੀਤੀ। ਸੋ ਇਹ ਸਨ ਜਸਵੀਰ ਸਿੰਘ ਗਿੱਲ, ਜਿਨ੍ਹਾਂ ਦੇ ਵੱਲੋਂ ਪਿੰਡ ਦੌਧਰ ਦੇ ਵਿੱਚ ਰੋਇੰਗ ਅਕੈਡਮੀ ਚਲਾਈ ਜਾਂਦੀ ਹੈ। ਚਲਾਈ ਇਹਨਾਂ ਦੇ ਵੱਲੋਂ ਆਪਣੇ ਖਰਚੇ ਦੇ ਉੱਪਰ ਜਾਂਦੀ ਹੈ। ਕਿਹਾ ਜਾ ਰਿਹਾ ਹੈ ਕਿ ਸਰਕਾਰ ਦੇ ਨਾਲ ਗੱਲਬਾਤ ਤਾਂ ਚੱਲ ਰਹੀ ਹੈ, ਪਰ ਉਸ ਤਰੀਕੇ ਸਲੀਕੇ ਦੇ ਨਾਲ ਪੁਖਤਾ ਜਵਾਬ ਉਹ ਨਹੀਂ ਮਿਲ ਪਾ ਰਿਹਾ ਜਿਸ ਤਰੀਕੇ ਦੇ ਨਾਲ ਆਸ ਇਹਨਾਂ ਦੇ ਵੱਲੋਂ ਬੱਝੀ ਗਈ ਸੀ। ਆ ਜਿਹੜੇ ਤੰਤਰ ਵਰਤੇ ਜਾਂਦੇ ਨੇ ਬਹੁਤ ਮਹਿੰਗੇ ਨੇ। ਐਨ ਆਰ ਆਈ ਭਰਾਵਾਂ ਦੇ ਸਾਥ ਦੇ ਨਾਲ ਇਹਨਾਂ ਦੇ ਵੱਲੋਂ ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਇੱਥੇ ਖੇਡਣ ਵਾਲੇ ਖਿਡਾਰੀਆਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਕਾਮਨਾ, ਆਸ, ਉਮੀਦ ਇਹੀ ਰੱਖਦੇ ਹਾਂ ਕਿ ਸਰਕਾਰ ਦੇ ਵੱਲੋਂ ਤਵੱਜੋ ਦੇ ਕੇ ਇਸ ਜਗ੍ਹਾ ਦੇ ਉੱਪਰ ਚੱਲਦੀ ਜਾਂ ਫਿਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਚੱਲਦੀ ਹੈ ਰੋਇੰਗ ਦੀ ਐਸੋਸੀਏਸ਼ਨ ਦੇ ਹੇਠ ਅਕੈਡਮੀਜ਼ ਜਿਹੜੀਆਂ ਨੇ, ਉਹਨਾਂ ਨੂੰ ਸਾਂਭਿਆ ਸੰਭਾਲਿਆ ਜਾਵੇ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜਿਹੜੇ ਇਸ ਤਰੀਕੇ ਦੇ ਨਾਲ ਲੋਕ ਲੱਗੇ ਹੋਏ ਨੇ, ਪਤਵੰਤੇ ਲੱਗੇ ਹੋਏ ਨੇ, ਉਹਨਾਂ ਦੀ ਮਿਹਨਤ ਦਾ ਵੀ ਮੁੱਲ ਪਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਉਸੇ ਲੀਹ ਦੇ ਉੱਪਰ ਆ ਜਾਵੇ ਜਿਸ ਦਾ ਕਰਕੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਸੋ ਉਮੀਦ ਕਰਦੇ ਹਾਂ ਇਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਿਤ ਹੋਈਆਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਗ੍ਹਾ, ਇੱਕ ਨਵੇਂ ਸ਼ਖਸ ਦੇ ਨਾਲ, ਇੱਕ ਨਵੀਂ ਸ਼ਖਸੀਅਤ ਦੇ ਨਾਲ ਤੁਹਾਨੂੰ ਮੁੜ ਰੂਬਰੂ ਕਰਵਾਵਾਂਗੇ। ਬਹਿਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, Hamdard T V, Daudhar.
ਚਾਰ ਲੱਖ 'ਚ ਤਾਂ ਇੱਕ ਛੋਟੀ ਬੋਟ ਹੀ ਚਾਲੂ ਹੁੰਦੀ ਹੈ ਤੇ ਜਿਹੜੀਆਂ ਵੱਡੀਆਂ ਬੋਟਾਂ ਉਹ ਦਸ ਪੰਦਰਾਂ।
ਜੀ।